ਸੰਗਤ ਦਾ, ਸਾਰੀ ਦਾ, ਪੰਜਾਬ ਦੇ ਲੋਕਾਂ ਦਾ, ਫਰੀਦਕੋਟ ਜ਼ਿਲ੍ਹੇ ਦੇ ਸਮੂਹ ਵੋਟਰਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਜ਼ਿਲ੍ਹੇ ਦੀ ਲੀਡਰਸ਼ਿਪ ਆਏ ਹਾਂ। ਬਰਾੜ ਸਾਹਿਬ ਦੀ ਸਿਹਤ ਢਿੱਲੀ ਸੀ। ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਸ਼ੇਰ ਸਿੰਘ ਜੀ ਮੰਡ ਜੀ, ਬਾਈ ਕੁਲਤਾਰ ਜੀ ਤੇ ਸਾਡੇ ਵਿਨਿੰਗ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਪੰਜੇ ਕੈਂਡੀਡੇਟ ਹੈ, ਸਰਟੀਫਿਕੇਟਸ ਲੈਣ ਆਏ ਸੀ ਏਡੀਸੀ ਦਫ਼ਤਰ ਤੋਂ। ਸਮੂਹ ਵੋਟਰਾਂ ਦਾ ਕੋਟਨ ਕੋਟ ਧੰਨਵਾਦ, ਜਿਨ੍ਹਾਂ ਨੇ ਇਸ ਸਰਕਾਰ ਦਾ ਜਿਹੜਾ ਕੂੜ ਪ੍ਰਚਾਰ ਹੈ ਉਹਨੂੰ ਨਕਾਰਿਆ, ਕਾਂਗਰਸ ਦੇ ਝੂਠਾਂ ਨੂੰ ਨਕਾਰਿਆ ਤੇ ਜਿਹੜਾ ਇੰਡੀਆ ਅਲਾਇੰਸ ਇੱਥੇ ਇਹਨਾਂ ਨੇ ਬਣਾ ਰੱਖਿਆ ਸੀ, ਕਿਉਂਕਿ ਦੋਨੋਂ ਪਾਰਟੀਆਂ ਰਲ ਕੇ ਲੜੀਆਂ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਇਸ ਹੱਦ ਤੱਕ ਹੋਈ ਵੀ ਸੀ ਕਿ ਜਿੱਥੇ ਦੋਨੋਂ ਪਾਰਟੀਆਂ ਚੋਂ ਜਿਹੜਾ ਕੈਂਡੀਡੇਟ ਲੱਗਦਾ ਸੀ ਕਿ ਅਕਾਲੀ ਦਲ ਦੇ ਕੈਂਡੀਡੇਟ ਨੂੰ ਫਾਈਟ ਦੇ ਸਕਦਾ ਹੈ, ਦੂਜੀ ਪਾਰਟੀ ਨੇ ਆਪਦੀ ਵੋਟ ਟਰਾਂਸਫਰ ਕਰਕੇ ਤੇ ਇਲੈਕਸ਼ਨ ਇਹ ਲੜੀ ਹੈ ਦੋਵਾਂ ਨੇ ਇਕੱਠਿਆਂ ਹੋ ਕੇ। ਉਹ ਇਹ ਸਭ ਦੇ ਬਾਵਜੂਦ, ਸਰਕਾਰ ਦੇ ਜਿਹੜਾ ਧੱਕਾਸ਼ਾਹੀ ਹੈ ਉਹਦੇ ਬਾਵਜੂਦ, ਕੱਲ੍ਹ ਆਪਾਂ ਸਾਰਿਆਂ ਨੇ ਦੇਖਿਆ ਜੈਤੋ ਹਲਕੇ 'ਚ ਕਿਵੇਂ ਕਾਊਂਟਿੰਗ ਦੇ ਵਿੱਚ ਇਲੀਗਲ ਤਰੀਕੇ ਨਾਲ ਮੌਜੂਦਾ ਸਰਕਾਰ ਦਾ ਐਮਐਲਏ ਉਹ ਵੜਿਆ। ਪਹਿਲਾਂ ਕਾਗਜ਼ ਰਿਜੈਕਟ ਜੈਤੋ ਦੇ ਵਿੱਚ ਕਰਾਏ ਗਏ, ਫਿਰ ਇਹ ਐਮਐਲਏ ਦਾ ਕਾਊਂਟਿੰਗ 'ਚ ਦਾਖਲ ਹੋਣਾ, ਪੁਲਿਸ ਪ੍ਰਸ਼ਾਸਨ ਦਾ ਜਿਹੜਾ ਜੈਤੋ ਹਲਕੇ 'ਚ ਮੈਂ ਵਿਸ਼ੇਸ਼ ਤੌਰ ਤੇ ਕਹੂੰਗਾ ਧੱਕਾ ਕਰਨਾ, ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ 10 ਜ਼ਿਲ੍ਹਾ ਪਰਿਸ਼ਦ ਜਿਹੜੀਆਂ ਸਾਡੀਆਂ 10 ਚੋਂ 5 ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈਆਂ, ਮੈਜੋਰਿਟੀ 'ਚ ਅਸੀਂ, 4 ਮੌਜੂਦਾ ਸਰਕਾਰ ਜਿੱਤੀ ਹੈ ਤੇ ਕਾਂਗਰਸ ਪਾਰਟੀ ਨੂੰ ਕੱਲੀ ਇੱਕ ਜ਼ਿਲ੍ਹਾ ਪਰਿਸ਼ਦ ਆਈ ਹੈ। ਸੋ ਇਸ ਗੱਲ ਦਾ ਲੋਕਾਂ ਨੂੰ ਮੈਂ ਵਧਾਈ ਵੀ ਦਿੰਦਾ, ਮੈਂ ਧੰਨਵਾਦ ਵੀ ਕਰਦਾ ਤੇ ਮੈਂ ਇਸ ਗੱਲ ਦਾ ਵਿਸ਼ਵਾਸ ਵੀ ਦਿਵਾਉਣਾ ਕਿ ਹੋਰ ਵੀ ਤਕੜੇ ਹੋ ਕੇ, ਦੇਖੋ ਚਾਹੇ 9 ਸਾਲ ਹੋ ਗਏ ਸਰਕਾਰ ਨਹੀਂ ਸੀ ਸਾਡੀ, ਬਟ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇੱਕ ਵਰਕਰ, ਇੱਕ ਇੱਕ ਆਗੂ ਲੋਕਾਂ ਦੀ ਸੇਵਾ 'ਚ ਹਾਜ਼ਰ ਸੀ ਤੇ ਲੋਕਾਂ ਨੇ ਅੱਜ ਫਿਰ ਉਸ ਚੀਜ਼ ਦਾ ਜਿਹੜਾ ਸਮਰਥਨ ਵੀ ਸਾਨੂੰ ਦਿੱਤਾ ਹੈ। ਮੈਂ ਗੱਲ ਪੂਰੀ ਕਰ ਲਾਂ। ਇਹਦੇ 'ਚ ਇਸ ਇਲੈਕਸ਼ਨ ਨੇ ਕਈ ਸੰਕੇਤ ਦਿੱਤੇ ਆ ਤੇ ਕਈ ਲੋਕਾਂ ਦਾ ਜਿਹੜਾ ਕੂੜ ਕੂੜ ਪ੍ਰਚਾਰ ਸੀ, ਉਹਦਾ ਵੀ ਇਹਨਾਂ ਨੇ ਪਰਦਾਫਾਸ਼ ਕੀਤਾ। ਤੁਸੀਂ ਵੇਖੋ, ਆਮ ਆਦਮੀ ਪਾਰਟੀ ਦੇ ਜਿੰਨੇ ਵੱਡੇ ਲੀਡਰ ਸੀ, ਅੱਜ ਆਪਦੇ ਆਪ ਨੂੰ ਮੁੱਖ ਮੰਤਰੀ ਲੈਵਲ ਦੇ ਸਮਝਦੇ ਆ। ਸਾਡੇ ਮੌਜੂਦਾ ਸਪੀਕਰ ਇੱਕ ਵੇਲੇ ਤਾਂ ਮੁੱਖ ਮੰਤਰੀ ਅੱਧੇ ਬਣ ਕੇ ਵੀ ਬਹਿ ਗਏ ਸੀ ਉਹ, ਉਹਨਾਂ ਦੇ ਪਿੰਡ ਚੋਂ ਉਹਨਾਂ ਦੀ ਬਲਾਕ ਸੰਮਤੀ ਜਿਹੜੀ ਆ ਉਹ ਹਾਰਨੀ। ਸਾਡਾ ਫਰੀਦਕੋਟ ਦਾ ਐਮਐਲਏ ਜਿਹੜਾ ਹੈ ਗੁਰਦਿੱਤ ਸਿੰਘ ਸੇਖੋਂ, ਜਿਹੜਾ ਉਹਨਾਂ ਦਾ ਪਿੰਡ ਵੀ ਤੇ ਉਹਨਾਂ ਦੀ ਬਲਾਕ ਸੰਮਤੀ ਆਪਦੀ ਉਹ ਹਾਰਨੀ।
ਇਹ ਸਾਰਾ ਕੁਝ ਤੇ ਹੋਰ ਵੀ ਜਿੰਨੇ ਆਮ ਆਦਮੀ ਪਾਰਟੀ ਦੇ ਲੀਡਰ ਸੀ, ਉਥੋਂ ਆਮ ਆਦਮੀ ਪਾਰਟੀ ਨੂੰ ਵੱਡੀ ਹਾਰ ਮਿਲਣੀ ਪੰਜਾਬ ਭਰ ਚ ਆਪਾਂ ਦੇਖ ਰਹੇ ਹਾਂ ਕਿ ਲੋਕਾਂ ਨੇ ਰਿਜੈਕਟ ਕਰਤਾ ਆਮ ਆਦਮੀ ਪਾਰਟੀ। ਜਿਹੜਾ ਇਹਨਾਂ ਦਾ ਅਲਾਇੰਸ ਹੈ ਦੋਵਾਂ ਦਾ, ਉਹਨੂੰ ਵੀ ਲੋਕਾਂ ਨੇ ਰਿਜੈਕਟ ਕੀਤਾ। ਇੱਕ ਹੋਰ ਜਿਹੜਾ ਮਤਲਬ ਵੇਖੋ, 9 ਸਾਲ ਤੋਂ ਇੱਕ ਕੂੜ ਪ੍ਰਚਾਰ ਦੋਨੋਂ ਪਾਰਟੀਆਂ ਵੱਲੋਂ ਰਲ ਕੇ ਕੀਤਾ ਜਾ ਰਿਹਾ ਸੀ, ਜਿਸ ਕੂੜ ਪ੍ਰਚਾਰ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਵੀ ਹੋਇਆ, ਪਰ ਅੱਜ 9 ਸਾਲਾਂ ਬਾਅਦ ਲੋਕ ਸਮਝ ਚੁੱਕੇ ਹੈ ਪਾਰਟੀ ਨੂੰ ਦਾ ਜਥੇਬੰਦੀ ਨੂੰ ਢਾਹ ਲਾਉਣ ਵਾਸਤੇ ਕੀਤਾ ਗਿਆ ਸੀ। ਮੈਂ ਗੱਲ ਕਰ ਰਿਹਾ ਜਿਹੜਾ ਬੇਅਦਬੀ ਦੀ ਗੱਲ ਇਹ ਕਰਦੇ ਸੀ। ਪਹਿਲੀ ਗੱਲ ਤਾਂ ਕਰਦੇ ਉਹ ਲੋਕ ਸੀ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ, ਹਜ਼ਾਰਾਂ ਗੁਰੂ ਸਾਹਿਬ ਦੇ ਸਰੂਪ ਉਸ ਵੇਲੇ ਅਗਨ ਭੇਂਟ ਕੀਤੇ, ਦਰਬਾਰ ਸਾਹਿਬ ਦਾ ਸਰੋਵਰ ਲਹੂ ਨਾਲ ਲਾਲ ਕਰਤਾ ਸੀ ਉਹਨਾਂ ਲੋਕਾਂ ਨੇ। ਉਹ ਬੇਅਦਬੀ ਦੀਆਂ ਗੱਲਾਂ ਕਰਦੇ ਸੀ ਤੇ 5 ਸਾਲ ਪਿਛਲੇ ਕਾਂਗਰਸ ਦੇ ਲੰਘੇ, 4 ਸਾਲ ਇਸ ਸਰਕਾਰ ਦੇ ਲੰਘੇ। ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੀ ਵਰਕਰ ਨੂੰ, ਇੱਕ ਵੀ ਲੀਡਰ ਨੂੰ ਇਹਦੇ ਵਿੱਚ ਫਰੇਮ ਨਹੀਂ ਕਰ ਸਕੇ। ਜੇ ਇਹਦੇ 'ਚ ਸੱਚਾਈ ਸੀ ਤਾਂ ਫਿਰ ਇਹਨਾਂ ਨੂੰ ਰੋਕਿਆ ਕਿਹਨੇ? ਇਹ ਚੀਜ਼ਾਂ ਅੱਜ ਲੋਕ ਸਮਝ ਰਹੇ ਆ ਤੇ ਲੋਕ ਸਵਾਲ ਵੀ ਕਰ ਰਹੇ ਆ। ਮੈਂ ਇਸ ਗੱਲ ਤੇ ਕਿਉਂ ਆਇਆ ਕਿ ਜਿਹੜੀ ਸਾਡੀ ਜੈਤੋ ਹਲਕੇ 'ਚ ਬਲਾਕ ਸੰਮਤੀ ਸੀ ਬਹਿਬਲ ਕਲਾਂ, ਸ਼੍ਰੋਮਣੀ ਅਕਾਲੀ ਦਲ ਉਹ ਪਿੰਡ ਵੀ ਜਿੱਤਿਆ ਤੇ ਉਹ ਬਲਾਕ ਸੰਮਤੀ ਵੀ ਜਿੱਤਿਆ। ਸਰਾਵਾਂ ਚੋਂ ਵੀ ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਮੇਰਾ ਕਹਿਣ ਤੋਂ ਭਾਵ ਸਿਰਫ ਇਹ ਹੈ ਕਿ ਪੰਜਾਬ ਦੇ ਲੋਕਾਂ ਨੂੰ ਜਿਹੜਾ ਗੁੰਮਰਾਹ ਕੀਤਾ ਸੀ ਇਹਨਾਂ ਪਾਰਟੀਆਂ ਨੇ ਇੱਕ ਦੁਸ਼ਟ ਪ੍ਰਚਾਰ ਕਰਕੇ, ਕਿਉਂਕਿ ਡਿਵੈਲਪਮੈਂਟ ਦੇ ਨਾਂ ਤੇ ਇਹਨਾਂ ਕੋਲੇ ਕਹਿਣ ਨੂੰ ਕੁਝ ਨਹੀਂ ਸੀ। ਅੱਜ ਮੈਂ ਵੀ, ਅਸੀਂ ਜਦੋਂ ਪਿੰਡਾਂ 'ਚ ਗਏ ਹਾਂ, ਅਸੀਂ ਇੱਕੋ ਗੱਲ ਉਹਨਾਂ ਨੂੰ ਕਹੀ ਹੈ ਕਿ 9 ਸਾਲ ਹੋ ਗਏ, ਤੁਸੀਂ ਸਾਰੀਆਂ ਸਰਕਾਰਾਂ ਵੇਖ ਲਈਆਂ, ਅਕਾਲੀ ਦਲ ਦੀ ਸਰਕਾਰ ਵੀ ਵੇਖ ਲਈ, ਪਿਛਲੇ 5 ਸਾਲ ਕਾਂਗਰਸ ਵੀ ਰਹਿ ਗਈ ਤੇ 4 ਸਾਲ ਇਹਨਾਂ ਨੂੰ ਹੋ ਗਏ। ਡਿਵੈਲਪਮੈਂਟ ਤੇ ਗੱਲ ਕਰਨ, ਪੰਜਾਬ ਦੀ ਡਿਵੈਲਪਮੈਂਟ ਵਾਸਤੇ ਕੀ ਕੀਤਾ, ਕਿਸਾਨ ਵਾਸਤੇ ਕੀ ਕੀਤਾ, EMPLOYEE ਵਾਸਤੇ ਕੀ ਕੀਤਾ, ਦੁਕਾਨਦਾਰ ਵਾਸਤੇ ਕੀ ਕੀਤਾ, ਗਰੀਬ ਵਾਸਤੇ ਕੀ ਕੀਤਾ, ਕੀ ਸੋਸ਼ਲ ਵੈਲਫੇਅਰ ਸਕੀਮਸ ਤੁਸੀਂ ਲਿਆਏ ਹੋ, ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਕੀ ਕੀਤਾ। ਇੱਕ ਵੀ ਚੀਜ਼ ਜੇ ਇਹ ਦੋਨੋਂ ਪਾਰਟੀਆਂ ਗਿਣਾ ਦੇਣ। ਅੱਜ ਤੁਸੀਂ ਦੇਖ ਲਓ ਪੰਜਾਬ ਦੇ ਵਿੱਚ, ਕਿਉਂਕਿ ਪਿੰਡਾਂ ਦੀ ਇਲੈਕਸ਼ਨ ਸੀ, ਮੈਂ ਇਸ ਕਰਕੇ ਪੇਂਡੂ ਖੇਤਰ ਦੀ ਗੱਲ ਕਰ ਰਿਹਾ। ਵੈਸੇ ਓਵਰਆਲ ਪੰਜਾਬ 'ਚ ਵੀ ਤੁਸੀਂ ਗੱਲ ਕਰੋ, ਚਾਹੇ ਪਿੰਡਾਂ ਦੀ ਡਿਵੈਲਪਮੈਂਟ ਦੀ ਗੱਲ ਹੋਵੇ, ਚਾਹੇ ਕੋਈ ਕਿਸਾਨ ਵਾਸਤੇ ਸਹੂਲਤ ਆਈ, ਚਾਹੇ ਕੋਈ ਗਰੀਬ ਵਾਸਤੇ ਸਹੂਲਤ ਆਈ, ਉਦੋਂ ਹੀ ਆਈਆਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਮੈਂ ਚੈਲੰਜ ਕੀਤਾ ਸੀ ਇਹਨਾਂ ਨੂੰ, ਆਓ ਬਾਲ ਸਾਹਿਬ, ਮੈਂ ਚੈਲੰਜ ਕੀਤਾ ਸੀ ਇਹਨਾਂ ਨੂੰ ਕਿ ਇੱਕ ਵੀ ਚੀਜ਼ ਗਿਣਾ ਦਿਓ ਜਿਹੜੀ ਕਾਂਗਰਸ ਨੇ ਕੀਤੀ ਹੋਵੇ ਜਾਂ ਆਮ ਆਦਮੀ ਪਾਰਟੀ ਨੇ ਕੀਤੀ ਹੋਵੇ। ਸੋ ਲੋਕ ਇਹ ਸਾਰੀਆਂ ਚੀਜ਼ਾਂ ਨੂੰ ਸਮਝ ਰਹੇ ਆ ਹੁਣ ਤੇ ਬੜਾ ਵੱਡਾ ਬਹੁਮਤ ਕੱਲਾ ਫਰੀਦਕੋਟ ਜ਼ਿਲ੍ਹੇ 'ਚ ਨਹੀਂ, ਜਿੰਨਾ ਕੁ ਨੇੜੇ ਤੇੜੇ ਦੀ ਸਾਨੂੰ ਖਬਰ ਆ ਰਹੀ ਹੈ, ਅਜੇ ਤੱਕ ਤਾਂ ਸਮਾਂ ਨਹੀਂ ਮਿਲਿਆ ਅਖਬਾਰਾਂ ਪੜ੍ਹਨ ਦਾ, ਮੁਕਤਸਰ ਦੇ ਵਿੱਚ ਮੈਜੋਰਿਟੀ ਹੈ, ਬਠਿੰਡੇ ਦੇ ਵਿੱਚ ਮੈਜੋਰਿਟੀ ਹੈ, ਮਾਨਸਾ ਦੇ ਵਿੱਚ ਮੈਜੋਰਿਟੀ ਹੈ, ਫਿਰੋਜ਼ਪੁਰ 'ਚ ਵੱਧ ਸੀਟਾਂ ਲੈ ਕੇ ਗਏ ਹੈ। ਸੋ ਜਿੰਨਾ ਕੁ ਅਸੀਂ ਆਲੇ ਦੁਆਲੇ ਆਪਦੇ ਦੇਖ ਰਹੇ ਹਾਂ, ਇੱਕ ਸ਼੍ਰੋਮਣੀ ਅਕਾਲੀ ਦਲ ਦੀ ਵੇਵ ਬਣਨ ਲੱਗੀ ਹੈ। ਲੋਕ ਆਸ ਕਰਦੇ ਹੈ ਕਿ ਜੇ ਪੰਜਾਬ ਨੂੰ ਅੱਜ ਦੇ ਮੌਜੂਦਾ ਹਾਲਾਤ, ਜੋ ਇਹਨਾਂ ਨੇ ਬੇੜਾ ਗਰਕ ਕਰਤਾ ਹੈ, ਆ ਜਿਹੜਾ ਕਹਿੰਦਾ ਸੀ ਨਾ ਕਿ ਡਾਇਨਾਸੌਰ ਆ ਸਕਦੇ ਆ ਜਾਂ ਨੋਕੀਆ ਨੂੰ ਵੀ ਲੋਕ ਭੁੱਲ ਗਏ, ਭੁਲੇਖੇ ਕੱਢ ਦਿਆਂਗੇ। ਇਹ ਮੁੱਖ ਮੰਤਰੀ ਨੂੰ ਇੱਕ ਚੀਜ਼ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ 4 ਸਾਲ ਹੋ ਗਏ, ਲੋਕ ਤੇਰੇ ਚੁਟਕਲੇ, ਤੇਰੀਆਂ ਮਸਕਰੀਆਂ ਸੁਣ ਰਹੇ ਆ। ਹੁਣ ਆਪਦਾ ਪਰਫਾਰਮੈਂਸ ਦਾ ਜਿਹੜਾ ਤੇਰਾ ਰਿਜ਼ਲਟ ਹੈ, ਉਹ ਦੇ ਲੋਕਾਂ ਨੂੰ ਕਿ ਕੀਤਾ ਕੀ ਹੈ ਤੂੰ 4 ਸਾਲਾਂ 'ਚ ਪੰਜਾਬ ਵਾਸਤੇ, ਸਿਵਾਏ ਚੁਟਕਲੇ ਸੁਣਾਉਣ ਦੇ, ਸਿਵਾਏ ਟਿੱਚਰਾਂ ਕਰਨ ਦੇ ਪ੍ਰਾਪਤੀ ਕੀ ਹੈ? ਇੱਕ ਵੀ ਚੀਜ਼ ਤੁਸੀਂ ਪੰਜਾਬ ਵਾਸਤੇ ਗਿਣਾ ਦਿਓ। ਸੋ ਇਹ ਸਾਰੀਆਂ ਗੱਲਾਂ ਮੈਂ ਜਿਹੜੀਆਂ ਕਰ ਰਿਹਾ, ਸ਼੍ਰੋਮਣੀ ਅਕਾਲੀ ਦਲ ਪ੍ਰਤੀ ਲੋਕਾਂ ਦਾ ਜਿਹੜਾ ਦੁਬਾਰਾ ਮੋੜਾ ਹੋਇਆ। ਲੋਕ ਕਹਿੰਦੇ ਸੀ, ਬੜੇ ਸਾਡੇ ਵਿਰੋਧੀ ਪ੍ਰਚਾਰ ਕਰਦੇ ਸੀ ਜੀ ਕਿ ਇਹ ਭੁੱਲ ਜਾਣ ਜੀ, ਇਹ ਫਲਾਨਾ ਡਾਇਨਾਸੌਰ ਆਜੂ, ਢਿਮਕਾ। ਤੇ ਮੈਂ ਤਾਂ ਹੁਣ ਸੋਸ਼ਲ ਮੀਡੀਆ, ਮੈਨੂੰ ਇੱਥੇ ਵੀ ਲੱਗਿਆ ਜਿਵੇਂ ਕੋਈ ਪੈੜਾਂ ਪੂੜਾਂ ਪਈਆਂ ਹੁੰਦੀਆਂ, ਮੈਂ ਤਾਂ ਹੀ ਪੈਰ ਨਾਲ ਵੇਂਹਦਾ ਸੀ ਵੀ ਕੀ ਹੈ। ਸੋ ਲੋਕ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇਖਣੀ ਚਾਹੁੰਦੇ ਆ। ਪੰਜਾਬ ਦੇ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਮੁੱਖ ਸੇਵਕ ਦੇਖਣਾ ਚਾਹੁੰਦੇ ਆ। ਕਿਉਂਕਿ ਜੇ ਪੰਜਾਬ ਨੂੰ ਅੱਜ ਦੇ ਹਾਲਾਤਾਂ ਚੋਂ, ਜਿੱਥੇ ਗੈਂਗਸਟਰਿਜ਼ਮ ਦਾ ਬੋਲਬਾਲਾ ਹੈ, ਜਿੱਥੇ ਲੁੱਟਾਂ ਖੋਹਾਂ ਦਾ ਬੋਲਬਾਲਾ ਹੈ, ਜਿੱਥੇ ਜੇਲ੍ਹਾਂ ਚੋਂ ਬੈਠੇ ਗੈਂਗਸਟਰ ਕਤਲ ਕਰਾ ਰਹੇ ਹੈ, ਜਿੱਥੇ ਜੇਲ੍ਹਾਂ ਚੋਂ ਬੈਠੇ ਗੈਂਗਸਟਰ ਫਿਰੌਤੀਆਂ ਲੈ ਰਹੇ ਹੈ, ਜਿੱਥੇ ਕਿਸੇ ਬੰਦੇ ਦੀ ਜਾਨ ਮਾਲ ਸੇਫ ਨਹੀਂ ਹੈ, ਜੇ ਇਹਨਾਂ ਹਾਲਾਤਾਂ ਚੋਂ ਪੰਜਾਬ ਨੂੰ ਕੱਢਣਾ ਹੈ ਤਾਂ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ। ਧੰਨਵਾਦ।
ਜਿਹੜਾ ਸਵਾਲ ਮੈਂ ਕਰ ਰਿਹਾ, ਤੁਸੀਂ ਆਪ ਹੀ।